ਫਲੈਟ 'ਚ ਚੱਲ ਰਹੀ ਸੀ ਚਿੱਟੇ ਦੀ ਫੈਕਟਰੀ, ਪੰਜਾਬ 'ਚ ਵੇਚ ਦਿੱਤਾ 15 ਕਰੋੜ ਦਾ ਚਿੱਟਾ। ਛਾਪਾ ਮਾਰ ਐਨਸੀਬੀ ਨੇ ਕੀਤਾ ਪਰਦਾਫਾਸ਼। ਨਾਰਕੋਟਿਕਸ ਕੰਟਰੋਲ ਬਿਊਰੋ ਦੀ ਜੋਧਪੁਰ ਦੀ ਟੀਮ ਨੇ ਸ਼੍ਰੀ ਗੰਗਾਨਗਰ ਦੇ ਇੱਕ ਰਿਹਾਇਸ਼ੀ ਫਲੈਟ 'ਚ ਚੱਲ ਰਹੀ ਗੈਰ ਕਾਨੂੰਨੀ ਨਸ਼ੇ ਦੀ ਫੈਕਟਰੀ ਦਾ ਪਰਦਾਫਾਸ਼ ਕੀਤਾ ਹੈ, ਜਿੱਥੇ ਚਿੱਟਾ ਬਣਾਇਆ ਜਾ ਰਿਹਾ ਸੀ। ਤੇ ਚਿੱਟਾ ਬਣਾਉਣ ਵਾਲੇ ਉਹ ਸ਼ਖਸ ਜੋ ਖੁਦ ਸਾਇੰਸ ਦੇ ਅਧਿਆਪਕ ਨੇ। ਜੀ ਹਾਂ, ਇਸ ਮਾਮਲੇ 'ਚ ਦੋ ਅਧਿਆਪਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਨੇ ਚਿੱਟੇ ਦੀ ਫੈਕਟਰੀ ਲਗਾਈ ਸੀ, ਜਿਸ ਦਾ ਨਾਮ ਇੱਕ ਦਾ ਮਨੋਜ ਭਾਰਗਵ, ਉਮਰ 25 ਸਾਲ ਹੈ, ਸ਼੍ਰੀ ਗੰਗਾਨਗਰ ਵਿਖੇ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਸਾਇੰਸ ਦਾ ਅਧਿਆਪਕ ਵਜੋਂ ਕੰਮ ਕਰਦਾ ਹੈ, ਤੇ ਦੂਜਾ ਇੰਦਰਜੀਤ ਵਿਸ਼ਨੋਈ, ਉਮਰ 35 ਸਾਲ, ਜੋ ਸਾਧੂਵਾਲੀ ਦਾ ਨਿਵਾਸੀ ਹੈ ਤੇ ਇਸ ਸਮੇਂ ਰਾਜਸਥਾਨ ਐਡਮਿਨਿਸਟ੍ਰੇਟਿਵ ਸਰਵਿਸਿਜ਼ ਦੀ ਤਿਆਰੀ ਕਰ ਰਿਹਾ ਸੀ ਤੇ 2024 ਤੱਕ ਉਹ ਵੀ ਇੱਕ ਸਕੂਲ 'ਚ ਕੋਚਿੰਗ ਸੈਂਟਰ ਦੇ ਵਿੱਚ ਫਿਜ਼ਿਕਸ ਪੜ੍ਹਾਉਂਦਾ ਸੀ। ਤੇ ਦੋਵਾਂ ਨੇ ਚਿੱਟਾ ਬਣਾਉਣ ਦੀ ਫੈਕਟਰੀ ਦੀ ਸ਼ੁਰੂਆਤ ਕਰ ਲਈ, ਜਿੱਥੇ ਉਹ ਮੈਰਫੋਡਰੋਨ ਨਸ਼ੀਲੀ ਦਵਾਈ ਬਣਾਉਣ ਲੱਗੇ, ਯਾਨੀ ਕਿ ਚਿੱਟਾ ਬਣਾ ਰਹੇ ਸੀਗੇ। ਅਧਿਕਾਰੀਆਂ ਨੇ 780 ਗ੍ਰਾਮ ਐਮਡੀ ਡਰੱਗ ਬਰਾਮਦ ਕੀਤਾ, ਜਿਸ ਦੀ ਕੀਮਤ ਲਗਭਗ ਮਾਰਕੀਟ ਦੇ ਵਿੱਚ 2 ਕਰੋੜ ਤੋਂ ਵੱਧ ਦੀ ਦੱਸੀ ਜਾ ਰਹੀ ਹੈ। ਇਲਜ਼ਾਮ ਹੈ ਕਿ ਦੋਸ਼ੀਆਂ ਨੇ ਪਿਛਲੇ 2.5 ਮਹੀਨੇ 'ਚ 5 ਕਿਲੋ ਚਿੱਟਾ ਤਿਆਰ ਕਰਕੇ ਵੇਚ ਦਿੱਤਾ ਹੈ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਇਹ ਚਿੱਟਾ ਵੇਚਿਆ ਗਿਆ, ਜਿਸ ਦੀ ਕੀਮਤ 15 ਕਰੋੜ ਦੱਸੀ ਜਾ ਰਹੀ ਹੈ। ਯਾਨੀ ਕਿ ਉਹਨਾਂ ਨੇ ਆਪਣੇ ਫਲੈਟ 'ਚ ਹੀ ਚਿੱਟਾ ਬਣਾ ਕੇ 15 ਕਰੋੜ ਦਾ ਵੇਚ ਦਿੱਤਾ ਤੇ ਇਹ ਵੇਚਿਆ ਵੀ ਜ਼ਿਆਦਾਤਰ ਪੰਜਾਬ ਦੇ ਇਲਾਕੇ 'ਚ। ਤੇ ਰਿਹਾਇਸ਼ੀ ਫਲੈਟ ਤੇ ਛਾਪਾ ਮੰਗਲਵਾਰ ਸਵੇਰੇ ਮਾਰਿਆ ਗਿਆ। ਐਨਸੀਬੀ ਦੀ ਟੀਮ ਨੂੰ ਸੂਚਨਾ ਮਿਲੀ ਸੀ ਕਿ ਸ਼ਹਿਰ ਵਿੱਚ ਕਿਸੇ ਫਲੈਟ 'ਚ ਗੈਰ ਕਾਨੂੰਨੀ ਨਸ਼ੇ ਦੀ ਲੈਬ ਚੱਲ ਰਹੀ ਹੈ। ਤੁਸੀਂ ਤਸਵੀਰਾਂ ਦੇ ਨਾਲ-ਨਾਲ ਦੇਖ ਵੀ ਸਕਦੇ ਹੋ ਉਸ ਲੈਬ ਦੀਆਂ ਤਸਵੀਰਾਂ, ਜਿੱਥੇ ਸਾਰਾ ਸਮਾਨ ਪਿਆ ਹੋਇਆ ਹੈ। ਜ਼ੋਨਲ ਡਾਇਰੈਕਟਰ ਘਨਸ਼ਾਮ ਸੋਨੀ ਦੇ ਅਨੁਸਾਰ ਛਾਪਾ ਸਵੇਰੇ 7:30 ਵਜੇ ਡ੍ਰੀਮ ਹੋਮਜ਼ ਅਪਾਰਟਮੈਂਟ ਰਿੱਧੀ ਸਿੱਧੀ ਐਨਕਲੇਵ ਵਿਖੇ ਮਾਰਿਆ ਗਿਆ। ਫਲੈਟ ਦੇ ਅੰਦਰ ਹਾਈਟੈਕ ਲੈਬ ਦਾ ਖੁਲਾਸਾ ਹੋਇਆ, ਜਿਸ ਦੀਆਂ ਤਸਵੀਰਾਂ ਤੁਸੀਂ ਨਾਲ-ਨਾਲ ਵੇਖ ਸਕਦੇ ਹੋ, ਜਿਨ੍ਹਾਂ ਨੇ ਫਲੈਟ 'ਚ ਉਹ ਸਭ ਸਮਾਨ ਰੱਖਿਆ ਹੋਇਆ ਜੋ ਇੱਕ ਸਾਇੰਸ ਦੀ ਲੈਬ ਵਿੱਚ ਹੁੰਦਾ ਹੈ, ਕਿਉਂਕਿ ਇਹ ਸਾਇੰਸ ਦੇ ਹੀ ਅਧਿਆਪਕ ਸਨ ਤਾਂ ਇਹਨਾਂ ਨੂੰ ਕੈਮੀਕਲਸ ਦੀ ਜਾਣਕਾਰੀ ਸੀ ਕਿ ਕਿਹੜੇ ਕੈਮੀਕਲ ਨਾਲ ਕੀ ਕੁਝ ਬਣ ਸਕਦਾ ਹੈ। ਤੇ ਐਨਸੀਬੀ ਦੀ ਟੀਮ ਤਦ ਹੈਰਾਨ ਰਹਿ ਗਈ ਜਦ ਕਿਰਾਏ ਦੇ ਫਲੈਟ ਦੇ ਅੰਦਰ ਇੱਕ ਆਧੁਨਿਕ ਹਾਈਟੈਕ ਨਸ਼ਾ ਬਣਾਉਣ ਵਾਲੀ ਲੈਬ ਮਿਲੀ। ਲੈਬ ਵਿੱਚ ਨਵੇਂ ਯੰਤਰ ਤੇ ਵੱਖ-ਵੱਖ ਕਿਸਮ ਦੇ ਕੈਮੀਕਲ ਮਿਲੇ ਜੋ ਨਸ਼ੀਲੀਆਂ ਦਵਾਈਆਂ ਬਣਾਉਣ ਦੇ ਵਿੱਚ ਵਰਤੇ ਜਾਂਦੇ ਨੇ ਤੇ ਜਿਨ੍ਹਾਂ ਦੇ ਨਾਲ ਇਹ ਦੋਨੋਂ ਸਾਇੰਸ ਦੇ ਅਧਿਆਪਕ ਚਿੱਟਾ ਬਣਾ ਰਹੇ ਸੀਗੇ। ਤੇ ਇਹ ਦੋਨੋਂ ਅਧਿਆਪਕ ਸਾਰਾ ਸਮਾਨ ਦਿੱਲੀਓਂ ਮੰਗਵਾਇਆ ਕਰਦੇ ਸਨ। ਹਾਲਾਂਕਿ ਇਹ ਸਾਰੇ ਖਤਰਨਾਕ ਕੈਮੀਕਲ ਨੇ, ਪਰ ਇਹ ਆਮ ਤੌਰ ਤੇ ਸਕੂਲ ਲੈਬਾਂ ਵਿੱਚ ਵਰਤੇ ਜਾਂਦੇ ਨੇ। ਇਹ ਹੋ ਸਕਦਾ ਹੈ ਕਿ ਸਕੂਲ ਲੈਬ ਦਾ ਨਾਮ ਲੈ ਕੇ ਖਰੀਦਦੇ ਹੋਣ।
ਤੇ ਪਿਛਲੇ 2.5 ਮਹੀਨੇ ਤੋਂ ਇਹ ਦੋਵੇਂ ਚਿੱਟਾ ਬਣਾਉਣ ਦਾ ਕੰਮ ਕਰ ਰਹੇ ਸਨ। ਤੇ ਗ੍ਰਿਫਤਾਰ ਕੀਤੇ ਅਧਿਆਪਕਾਂ ਨੇ ਐਨਸੀਬੀ ਨੂੰ ਦੱਸਿਆ ਕਿ ਉਹਨਾਂ ਨੇ ਇਹ ਫਲੈਟ ਲਗਭਗ 2.5 ਮਹੀਨੇ ਪਹਿਲਾਂ ਹੀ ਲਿਆ ਸੀ ਤੇ ਉਹ ਉੱਥੇ ਚਿੱਟਾ ਤਿਆਰ ਕਰ ਰਹੇ ਸੀ ਤੇ ਕੁਝ ਹਫ਼ਤਿਆਂ ਦੇ ਵਿੱਚ ਹੀ ਉਹਨਾਂ ਨੇ 5 ਕਿਲੋ ਤਿਆਰ ਕਰ ਲਿਆ ਤੇ ਸਿਰਫ ਸ਼ਨੀਵਾਰ ਤੇ ਐਤਵਾਰ ਨੂੰ ਹੀ ਚਿੱਟਾ ਬਣਾਉਂਦੇ ਸੀ, ਜਿੱਦਣ ਉਹਨਾਂ ਦੀ ਸਕੂਲ ਤੋਂ ਛੁੱਟੀ ਹੁੰਦੀ ਸੀ। ਪਰ ਇਸ ਹਫ਼ਤੇ ਉਹਨਾਂ ਨੇ ਸੋਮਵਾਰ ਵੀ ਸਕੂਲ ਤੋਂ ਛੁੱਟੀ ਲੈ ਲਈ ਤਾਂ ਜੋ ਜ਼ਿਆਦਾ ਚਿੱਟਾ ਤੇ ਯਾਨੀ ਕਿ ਜ਼ਿਆਦਾ ਨਸ਼ਾ ਬਣਾਇਆ ਜਾ ਸਕੇ। ਤੇ ਉਹਨਾਂ ਨੇ ਹੁਣ ਤੱਕ ਕੁੱਲ 5 ਕਿਲੋਗ੍ਰਾਮ ਚਿੱਟਾ ਤਿਆਰ ਕੀਤਾ ਸੀ, ਜਿਸ ਦੇ ਵਿੱਚੋਂ ਉਹਨਾਂ ਨੇ 15 ਕਰੋੜ ਦਾ ਇਹ ਵੇਚ ਦਿੱਤਾ। 5 ਕਿਲੋ ਨਸ਼ੇ ਵਿੱਚੋਂ 4.22 ਕਿਲੋ ਨਸ਼ਾ ਸੀ ਜਿਹੜਾ, ਜਾਂ ਕਿ 4 ਕਿਲੋ 200 ਗ੍ਰਾਮ ਜਿਹੜਾ ਸੀ ਉਹ ਵੇਚ ਚੁੱਕਿਆ ਹੈ 15 ਕਰੋੜ ਦਾ। ਤੇ ਨਸ਼ਾ ਮੁੱਖ ਤੌਰ ਤੇ ਨੌਜਵਾਨਾਂ ਨੂੰ ਵੇਚਿਆ ਗਿਆ। ਐਨਸੀਬੀ ਨੇ ਛਾਪੇ ਦੌਰਾਨ 780 ਗ੍ਰਾਮ ਜਿਹੜਾ ਡਰੱਗ ਹੈ ਉਹ ਬਰਾਮਦ ਕੀਤਾ ਹੈ, ਜਿਸ ਦੀ ਕੀਮਤ 2.5 ਕਰੋੜ ਦੇ ਤਕਰੀਬਨ ਦੱਸੀ ਜਾ ਰਹੀ ਹੈ ਤੇ ਪੂਰਾ 5 ਕਿਲੋ ਨਸ਼ਾ ਅੰਦਾਜ਼ਨ 15 ਕਰੋੜ ਦੱਸੀ ਜਾ ਰਹੀ ਹੈ। ਤੇ ਇਹਨਾਂ ਕੋਲੋਂ 780 ਗ੍ਰਾਮ ਨਸ਼ਾ ਜਿਹੜਾ ਤਿਆਰ ਇਹਨਾਂ ਨੇ ਖੁਦ ਕੀਤਾ ਸੀ ਉਹ ਬਰਾਮਦ ਹੋਇਆ। ਤੇ ਇਸ ਦੇ ਨਾਲ ਹੀ acetone, benzene, sodium bicarbonate, bromine, methyl propane ਤੇ ਇਸ ਦੇ ਨਾਲ ਹੋਰ ਜਿਹੜੇ ਕੈਮੀਕਲ ਨੇ ਉਹ ਵੀ ਉੱਥੇ ਬਰਾਮਦ ਕੀਤੇ ਗਏ, ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਮਿਲਾ ਕੇ ਇੱਕ ਖਤਰਨਾਕ ਚਿੱਟਾ ਨੌਜਵਾਨਾਂ ਤੱਕ ਪਹੁੰਚਾ ਰਹੇ ਸੀਗੇ ਬਣਾ ਕੇ। ਤੇ ਇਹ ਵੱਡਾ ਖੁਲਾਸਾ ਸ਼੍ਰੀ ਗੰਗਾਨਗਰ, ਜਿਹੜਾ ਕਿ ਇਲਾਕਾ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਹੈ, ਉੱਥੋਂ ਦੀ ਗ੍ਰਿਫਤਾਰ ਕੀਤਾ ਗਿਆ। ਤੇ ਨਕਲੀ ਅਧਿਆਪਕਾਂ ਦੀ ਵੀ ਜਾਂਚ ਹੁਣ ਸ਼ੁਰੂ ਹੋ ਚੁੱਕੀ ਹੈ। ਐਨਸੀਬੀ ਦੀ ਟੀਮ ਨੂੰ ਇਹ ਪਤਾ ਲੱਗਿਆ ਹੈ ਕਿ ਇਹ ਦੋ ਅਧਿਆਪਕ ਨਸ਼ਾ ਕਿਸ ਰਾਹੀਂ ਵੇਚ ਰਹੇ ਸੀਗੇ ਤੇ ਕਿੰਨਾ ਹੁਣ ਤੱਕ ਉਹ ਲੋਕਾਂ ਦੇ ਵਿੱਚ ਵੇਚ ਚੁੱਕੇ ਨੇ, ਉਹਦੇ ਤੇ ਵੀ ਜਾਂਚ ਕੀਤੀ ਜਾ ਰਹੀ ਹੈ। ਤੇ ਜਿਹੜਾ ਕਿ ਪਹਿਲਾਂ ਤਿਆਰ ਕੀਤਾ ਗਿਆ 4 ਕਿਲੋ 200 ਗ੍ਰਾਮ ਜਿਹੜਾ ਚਿੱਟਾ ਸੀਗਾ ਉਹ ਕਿਹੜੇ ਲੋਕਾਂ ਨੂੰ ਦਿੱਤਾ ਗਿਆ ਤੇ ਸਪਲਾਇਰ ਕਿਹੜੇ ਸੀਗੇ, ਕਿਉਂਕਿ ਇੱਕ ਬੰਦਾ ਤੇ 4 ਕਿਲੋ ਨਹੀਂ ਸਿੱਧਾ ਵੇਚ ਸਕਦਾ, ਤੇ ਅੱਗੇ ਕਿਹਨੂੰ ਕਿਹਨੂੰ ਵੇਚਿਆ ਗਿਆ ਉਸ ਦੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਤੇ ਹੋਰ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਛਾਪੇਮਾਰੀ ਹੋ ਸਕਦੀ ਹੈ ਤੇ ਕਈ ਹੋਰ ਵੱਡੇ ਨਾਮ ਵੀ ਸਾਹਮਣੇ ਆ ਸਕਦੇ ਨੇ। ਤੁਸੀਂ ਤੇ ਇਸ ਕਾਂਡ ਤੋਂ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਕਿ ਜਿਹੜਾ ਨਸ਼ਾ ਬਾਹਰ ਵਿਦੇਸ਼ਾਂ ਤੋਂ ਆ ਰਿਹਾ ਸੀ, ਹੁਣ ਉਹ ਪੰਜਾਬ ਦੇ ਵਿੱਚ ਵੇਚਣ ਦੇ ਲਈ ਬਾਹਰੀ ਸੂਬੇ ਦੇ ਵਿੱਚ ਕੁਝ ਲੋਕ ਬੈਠੇ ਨੇ, ਉਹ ਆਪਣੇ ਘਰਾਂ ਦੇ ਵਿੱਚ ਹੀ ਇਸ ਨੂੰ ਤਿਆਰ ਕਰ ਰਹੇ ਨੇ, ਜੋ ਕਿ ਬਹੁਤ ਹੀ ਖਤਰਨਾਕ ਸਾਬਤ ਹੋ ਸਕਦਾ ਹੈ। ਤੇ ਜਿਵੇਂ ਇਹ ਦੋ ਸਾਇੰਸ ਦੇ ਟੀਚਰ ਹੀ ਖੁਦ ਨਸ਼ਾ ਬਣਾਉਣ ਲੱਗ ਗਏ, ਚਿੱਟਾ ਬਣਾਉਣ ਲੱਗ ਗਏ, ਲਾਲਚ ਦੇ ਕਰਕੇ ਕਿ ਪੈਸਾ ਛੇਤੀ ਕਮਾ ਲਾਂਗੇ। ਹੁਣ ਇਹਨਾਂ ਤੇ ਅੱਗੇ ਦੇਖਣਾ ਹੋਵੇਗਾ ਕਿ ਕੁਝ ਕਾਰਵਾਈ ਨਿਕਲ ਕੇ ਸਾਹਮਣੇ ਆਉਂਦੀ ਹੈ। ਤੇ ਸਰਕਾਰ, ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਪੰਜਾਬ ਸਰਕਾਰ ਦੇ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਕਾਰਵਾਈ 'ਚ ਕਿਤੇ ਇਹ ਨਹੀਂ ਸਾਹਮਣੇ ਆਇਆ ਕਿ ਨਸ਼ਾ ਕਿੱਥੋਂ ਆ ਰਿਹਾ ਹੈ, ਸਪਲਾਈ ਕਿੱਥੇ ਹੈ ਜਾਂ ਫਿਰ ਇਸ ਨੂੰ ਡਿਲੀਵਰ ਕੌਣ ਕਰ ਰਿਹਾ ਹੈ। ਸਿਰਫ ਤੇ ਸਿਰਫ ਛੋਟੇ ਜਿਹੜੇ ਨਸ਼ਾ ਵਪਾਰੀ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਐਨਸੀਬੀ ਨੇ ਵੱਡੀ ਕਾਰਵਾਈ ਕਰਦੇ ਹੋਏ ਉਸ ਕਹਿ ਸਕਦੇ ਹੋ ਕਿ ਸਪਲਾਈ ਚੇਨ ਨੂੰ ਤੋੜਿਆ ਜਿੱਥੋਂ ਬਣ ਕੇ ਆ ਰਿਹਾ ਸੀਗਾ। ਤੇ ਯੁੱਧ ਨਸ਼ਾ ਵਿਰੁੱਧ ਵਿੱਚ ਇਹ ਕਿਤੇ ਨਾ ਕਿਤੇ ਦੇਖਣ ਨੂੰ ਘਾਟ ਰਹਿ ਗਈ ਹੈ ਤੇ ਪੰਜਾਬ ਪੁਲਿਸ ਨੂੰ ਹੋਰ ਸਤਰਕ ਹੋ ਕੇ ਇਸ ਨਸ਼ਾ ਯੁੱਧ ਦੇ ਚਲਦੇ ਵੱਡੀ ਕਾਰਵਾਈਆਂ ਕਰਨ ਦੀ ਲੋੜ ਹੈ, ਨਾ ਕਿ ਸਿਰਫ ਇੱਕ ਛੋਟੇ-ਛੋਟੇ ਨਸ਼ਾ ਤਸਕਰਾਂ ਦੇ ਘਰਾਂ ਤੋੜਨ ਦੀ। ਖੈਰ, ਇਸ ਵੱਡੇ ਖੁਲਾਸੇ ਦੇ ਵਿੱਚ ਹੁਣ ਅੱਗੇ ਦੇਖਣਾ ਹੋਵੇਗਾ ਕੌਣ-ਕੌਣ ਕੀ-ਕੀ ਗ੍ਰਿਫਤਾਰੀਆਂ ਆਉਂਦੀਆਂ ਨੇ। ਤੇ crime chart ਦੀ ਸਟੋਰੀ ਦੇ ਵਿੱਚ ਅੱਜ ਇੰਨਾ ਹੀ। ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।